ਗੋਰੇ ਬੱਚੇ ਦਾ ਮੁੱਲ 7 ਲੱਖ ਰੁਪਏ ਤੇ ਸਾਂਵਲੇ ਰੰਗ ਦੇ ਬੱਚੇ ਦਾ ਮੁੱਲ 5 ਲੱਖ ਰੁਪਏ। ਜੇਕਰ ਲੜਕੀ ਚਾਹੀਦੀ ਹੈ ਤਾਂ ਉਸ ਦਾ ਮੁੱਲ 3 ਲੱਖ ਰੁਪਏ ਤੇ ਜੇਕਰ ਲੜਕਾ ਚਾਹੀਦਾ ਤਾਂ ਉਸ ਦਾ ਮੁੱਲ 5 ਲੱਖ ਰੁਪਏ। ਇਹ ਖੁਲਾਸਾ ਮਨੁੱਖੀ ਤਸਕਰੀ ਗਿਰੋਹ ਨੂੰ ਫੜੇ ਜਾਣ ਤੋਂ ਬਾਅਦ ਹੋਇਆ, ਜੋ ਵੱਖੋ-ਵੱਖ ਸੂਬਿਆਂ ਦੇ ਵਿੱਚ ਮਨੁੱਖੀ ਤਸਕਰੀ ਕਰ ਰਿਹਾ ਸੀ, ਬੱਚਿਆਂ ਨੂੰ ਖਰੀਦਦਾ ਸੀ ਤੇ ਉਸ ਤੋਂ ਬਾਅਦ ਉਹਨਾਂ ਮਾਪਿਆਂ ਨੂੰ ਬੱਚੇ ਵੇਚਦਾ ਸੀ ਜੋ ਸੰਤਾਨਹੀਨ ਹੁੰਦੇ ਸਨ ਤੇ ਜੋ ਬੱਚੇ ਦੀ ਭਾਲ ਦੇ ਵਿੱਚ ਹੁੰਦੇ ਸਨ। ਇੱਥੋਂ ਤੱਕ ਹੀ ਸੀਮਤ ਨਹੀਂ, ਇਹਨਾਂ ਦਾ ਰਾਬਤਾ IVF ਸੈਂਟਰਾਂ ਦੇ ਨਾਲ, IVF centre ਤੱਕ ਪਹੁੰਚ ਕਰਦੇ, ਜਿੱਥੋਂ ਇਹਨਾਂ ਨੂੰ ਪਤਾ ਲੱਗਦਾ ਕਿ ਇਹ ਮਾਪੇ ਸੰਤਾਨਹੀਨ ਨੇ। ਸਭ ਤੋਂ ਪਹਿਲਾਂ ਮਾਪਿਆਂ ਨੂੰ ਸੰਤਾਨ ਖਰੀਦਣ ਦੇ ਲਈ ਮਨਾਇਆ ਜਾਂਦਾ। ਜਦੋਂ ਸੰਤਾਨ ਖਰੀਦਣ ਦੇ ਲਈ ਰਾਜ਼ੀ ਹੋ ਜਾਂਦੇ ਤਾਂ ਉਸ ਤੋਂ ਬਾਅਦ ਇਹ ਗਿਰੋਹ ਬੱਚਿਆਂ ਦੀ ਭਾਲ ਕਰਦਾ। ਬੱਚਿਆਂ ਦੀ ਭਾਲ ਕਰਨ ਤੋਂ ਬਾਅਦ ਬੱਚਾ ਜਿਹੜਾ ਆ ਉਹਨਾਂ ਮਾਪਿਆਂ ਨੂੰ ਸੌਂਪ ਦਿੱਤਾ ਜਾਂਦਾ। ਤੇ ਖੁਲਾਸੇ ਇਹ ਵੀ ਹੋਏ ਨੇ ਕਿ ਸਭ ਤੋਂ ਵੱਧ ਮੰਗ ਜਿਹੜੀ ਆ ਉਹ ਗੋਰੇ ਤੇ ਸੁੰਦਰ ਬੱਚੇ ਦੀ ਹੁੰਦੀ ਸੀ, ਤਾਂ ਜਿਸ ਦੇ ਲਈ ਇਹ ਗਿਰੋਹ ਪਹੁੰਚ ਕਰਦਾ ਸੀ ਗਰੀਬ ਪਰਿਵਾਰਾਂ ਤੱਕ, ਭਿਖਾਰੀਆਂ ਤੱਕ ਤੇ ਖਾਸ ਕਰ ਉਹਨਾਂ ਪਰਿਵਾਰਾਂ ਤੱਕ, ਉਹਨਾਂ ਮਾਪਿਆਂ ਤੱਕ ਜਿਨ੍ਹਾਂ ਦੇ ਤਲਾਕ ਹੋ ਗਏ ਹੁੰਦੇ, ਜਾਂ ਫਿਰ ਉਹਨਾਂ ਪਰਿਵਾਰਾਂ ਤੱਕ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਮਾਪਿਆਂ ਦੀ ਡੈਥ ਹੋਈ ਹੁੰਦੀ ਤੇ ਉਹਨਾਂ ਦੇ ਬੱਚਿਆਂ ਤੋਂ ਰਿਸ਼ਤੇਦਾਰ ਖਹਿੜਾ ਛਡਾਉਣਾ ਚਾਹੁੰਦੇ ਤੇ ਉਹਨਾਂ ਤੱਕ ਪਹੁੰਚ ਕਰਦੇ, ਉਹਨਾਂ ਤੋਂ ਬੱਚੇ ਘੱਟ ਕੀਮਤ ਤੇ ਖਰੀਦੇ ਜਾਂਦੇ ਤੇ ਉਸ ਤੋਂ ਬਾਅਦ ਵਧੇਰੇ ਕੀਮਤ ਤੇ ਉਹਨਾਂ ਪਰਿਵਾਰਾਂ ਤੱਕ ਇਹ ਬੱਚੇ ਜਿਹੜੇ ਆ ਉਹ ਪਹੁੰਚਾ ਦਿੱਤੇ ਜਾਂਦੇ। ਖੁਲਾਸਾ ਇਹ ਹੋਇਆ ਕਿ ਰੰਗ ਤੇ ਲਿੰਗ ਦੇ ਆਧਾਰ ਤੇ ਬੱਚਿਆਂ ਦੀ ਕੀਮਤ ਤੈਅ ਕਰਦੇ ਸਨ, ਜਿਸ ਦੇ ਵਿੱਚ ਕਿ ਜੇਕਰ ਮੁੰਡਾ ਚਾਹੀਦਾ ਤਾਂ ਮੁੰਡੇ ਦੀ ਕੀਮਤ 5 ਲੱਖ ਰੁਪਏ ਤੇ ਜੇਕਰ ਕੁੜੀ ਚਾਹੀਦੀ ਹੈ, ਲੜਕੀ ਚਾਹੀਦੀ ਹੈ ਤਾਂ ਲੜਕੀ ਦੀ ਕੀਮਤ 3 ਲੱਖ ਰੁਪਏ ਰੱਖੀ ਸੀ। ਇਹ ਵੀ ਖੁਲਾਸਾ ਹੋਇਆ ਕਿ ਜੇਕਰ ਗੋਰੇ ਰੰਗ ਦਾ ਬੱਚਾ ਚਾਹੀਦਾ, ਗੋਰੇ ਰੰਗ ਦਾ ਮੁੰਡਾ ਚਾਹੀਦਾ ਤਾਂ ਉਸ ਦੀ ਕੀਮਤ ਤਕਰੀਬਨ 7 ਲੱਖ ਰੁਪਏ ਰੱਖੀ ਗਈ ਸੀ ਤੇ ਨਵਜੰਮੀਆਂ ਬੱਚੀਆਂ 1.5 ਲੱਖ ਤੋਂ 2 ਲੱਖ ਰੁਪਏ ਦੇ ਵਿੱਚ ਵੇਚ ਦਿੱਤੀਆਂ ਜਾਂਦੀਆਂ ਸੀ ਤੇ ਇਹ ਗਰੀਬ ਪਰਿਵਾਰਾਂ ਦੀ ਮਜਬੂਰੀ ਦਾ ਫਾਇਦਾ ਉਠਾਉਂਦੇ ਸਨ। ਇੱਥੇ ਦੱਸਦੇ ਚੱਲੀਏ ਕਿ ਲੰਘੀ 29 ਜਨਵਰੀ ਨੂੰ ਪੁਲਿਸ ਦੇ ਵੱਲੋਂ ਇੱਕ ਆਪਰੇਸ਼ਨ ਕੀਤਾ ਗਿਆ, ਜਿਸ ਦੇ ਤਹਿਤ ਇੱਕ ਗੱਡੀ ਨੂੰ ਰੋਕਿਆ ਜਾਂਦਾ ਹੈ ਤੇ ਉਸ ਗੱਡੀ ਦੇ ਵਿੱਚੋਂ ਇੱਕ ਨਵਜੰਮੇ ਬੱਚੇ ਨੂੰ ਰੈਸਕਿਊ ਕੀਤਾ ਜਾਂਦਾ ਹੈ, ਜਿਸ ਦੇ ਵਿੱਚੋਂ 4 ਲੋਕਾਂ ਨੂੰ ਫੜਿਆ ਜਾਂਦਾ ਜੋ ਮਨੁੱਖੀ ਤਸਕਰੀ ਗਿਰੋਹ ਜਿਹੜਾ ਆ ਉਹ ਚਲਾ ਰਹੇ ਸੀ। ਉਸ ਤੋਂ ਬਾਅਦ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਤੇ ਉਸ ਤੋਂ ਬਹੁਤ ਵੱਡਾ ਖੁਲਾਸਾ ਹੋਇਆ। ਪਿਛਲੇ ਦਿਨਾਂ ਦੇ ਵਿੱਚ ਐਸਾ ਹੀ ਇੱਕ ਗਰੋਹ IVF centre ਚਲਾ ਰਿਹਾ ਸੀ ਜਿਸ ਨੂੰ ਫੜਿਆ ਗਿਆ। ਉਹ ਤਕਰੀਬਨ 80 ਤੋਂ 90 ਹਜ਼ਾਰ ਰੁਪਏ ਦੇ ਵਿੱਚ ਬੱਚਾ ਖਰੀਦਦੇ ਤੇ ਉਸ ਤੋਂ ਬਾਅਦ ਉਸ ਦੀ ਕੀਮਤ ਤਕਰੀਬਨ 35 ਲੱਖ ਕਰਦੇ ਤੇ 35 ਲੱਖ ਦੇ ਵਿੱਚ ਉਹ ਬੱਚੇ ਨੂੰ ਵੇਚ ਦਿੰਦੇ। ਇਹ ਦੱਸਦੇ ਚੱਲੀਏ ਕਿ ਇਹ ਆਪਰੇਸ਼ਨ ਗੁਜਰਾਤ ਪੁਲਿਸ ਤੇ ATS ਦੇ ਵੱਲੋਂ ਚਲਾਇਆ ਗਿਆ, ਜਿਸ ਦੇ ਤਹਿਤ ਇਸ ਗਿਰੋਹ ਨੂੰ ਫੜਿਆ ਗਿਆ। ਤਾਂ ਗਿਰੋਹ ਨੂੰ ਜਦ ਫੜਿਆ ਗਿਆ ਤਾਂ ਉਹਨਾਂ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਤਾਂ ਵੱਡੇ ਖੁਲਾਸੇ ਹੋਏ। ਜਿਸ ਕਾਰ ਨੂੰ ਫੜਿਆ ਗਿਆ, ਜਿਸ ਕਾਰ ਦੇ ਵਿੱਚ ਇੱਕ ਨਵਜੰਮੇ ਬੱਚੇ ਨੂੰ ਫੜਿਆ ਗਿਆ, ਉਹ ਇਹਨਾਂ ਦੇ ਵੱਲੋਂ 3,60,000 ਰੁਪਏ ਦੇ ਵਿੱਚ ਖਰੀਦਿਆ ਗਿਆ ਸੀ, ਜਿਸ ਨੂੰ ਅੱਗੇ ਹੈਦਰਾਬਾਦ ਦੇ ਵਿੱਚ ਇਹਨਾਂ ਦੇ ਵੱਲੋਂ ਵੇਚਿਆ ਜਾਣਾ ਸੀ ਤੇ ਇਹ ਗੱਡੀ ਗੁਜਰਾਤ ਤੋਂ ਹੈਦਰਾਬਾਦ ਵੱਲ ਜਾ ਰਹੀ ਸੀ। ਪੁੱਛਗਿੱਛ ਦੇ ਦੌਰਾਨ ਇਹ ਵੀ ਖੁਲਾਸੇ ਹੋਏ ਨੇ ਕਿ ਇਸ ਤੋਂ ਪਹਿਲਾਂ ਵੀ ਬਹੁਤ ਵੱਡੀ ਪੱਧਰ ਤੇ ਇਹ ਬੱਚਿਆਂ ਦਾ ਇਸ ਤਰ੍ਹਾਂ ਦੇ ਨਾਲ ਲੈਣ ਦੇਣ ਕਰ ਚੁੱਕੇ ਨੇ, ਬੱਚਿਆਂ ਨੂੰ ਬਹੁਤ ਵੱਡੀ ਪੱਧਰ ਤੇ ਇਹ ਵੇਚ ਚੁੱਕੇ ਨੇ।
ਇਹਨਾਂ ਦਾ ਸੰਪਰਕ ਵੱਖੋ-ਵੱਖ IVF ਸੈਂਟਰਾਂ ਦੇ ਨਾਲ ਹੁੰਦਾ ਸੀ। IVF ਸੈਂਟਰਾਂ ਤੋਂ ਹੀ ਇਹਨਾਂ ਨੂੰ ਪਤਾ ਲੱਗਦਾ ਕਿ ਕਿਹੜੇ ਮਾਪੇ ਨੇ ਜੋ ਜ਼ਰੂਰਤਮੰਦ ਨੇ, ਸੰਤਾਨਹੀਨ ਨੇ, ਜਿਨ੍ਹਾਂ ਨੂੰ ਬੱਚਾ ਚਾਹੀਦਾ ਹੈ। ਉਸ ਤੋਂ ਬਾਅਦ ਉਹਨਾਂ ਮਾਪਿਆਂ ਨੂੰ ਸੰਤਾਨ ਲੈਣ ਦੇ ਲਈ, ਸੰਤਾਨ ਖਰੀਦਣ ਦੇ ਲਈ ਮਨਾਇਆ ਜਾਂਦਾ। ਉਹ ਜੋੜਾ ਜੇਕਰ ਲੜਕਾ ਚਾਹੁੰਦਾ ਤਾਂ ਲੜਕਾ ਪ੍ਰੋਵਾਈਡ ਕਰਵਾਇਆ ਜਾਂਦਾ ਤੇ ਜੇਕਰ ਲੜਕੀ ਚਾਹੀਦੀ ਹੁੰਦੀ ਤਾਂ ਲੜਕੀ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਜਾਂਦੀ। ਤਾਂ ਜਦੋਂ ਉਹ ਜੋੜਾ ਜਿਹੜਾ ਸੰਤਾਨ ਲੈਣ ਦੇ ਲਈ ਮੰਨਦਾ ਤਾਂ ਉਸ ਤੋਂ ਬਾਅਦ ਜਿਹੜਾ ਆ ਇਸ ਗਿਰੋਹ ਦੀ ਭਾਲ ਜਿਹੜੀ ਆ ਉਹ ਸ਼ੁਰੂ ਹੁੰਦੀ। ਤਾਂ ਫਿਰ ਇਹ ਉਹਨਾਂ ਪਰਿਵਾਰਾਂ ਤੱਕ ਪਹੁੰਚ ਕਰਦੇ, ਖਾਸ ਕਰ ਗਰੀਬ ਪਰਿਵਾਰਾਂ ਤੱਕ, ਖਾਸ ਕਰ ਭਿਖਾਰੀਆਂ ਤੱਕ ਪਹੁੰਚ ਕਰਦੇ ਜੋ ਬੱਚਾ ਦੇਣ ਦੇ ਲਈ ਰਾਜ਼ੀ ਹੁੰਦੇ। ਤਾਂ ਫਿਰ ਬੱਚਾ ਇਹਨਾਂ ਤੋਂ ਲਿਆ, ਬੱਚਾ ਜਿਹੜਾ ਆ ਉਹ ਲਿਆ ਜਾਂਦਾ ਤਾਂ ਉਸ ਤੋਂ ਬਾਅਦ ਉਹਨਾਂ ਜੋੜਿਆਂ ਤੱਕ ਪਹੁੰਚਾ ਦਿੱਤਾ ਜਾਂਦਾ। ਖੁਲਾਸਾ ਇਹ ਵੀ ਹੋਇਆ ਕਿ ਗਿਰੋਹ ਗੁਜਰਾਤ ਤੋਂ ਤੇਲੰਗਾਨਾ ਤੱਕ ਸੀਮਤ ਨਹੀਂ ਸੀ, ਕਈ ਸੂਬਿਆਂ ਦੇ ਵਿੱਚ ਜਿਹੜਾ ਇਸ ਗਿਰੋਹ ਦੇ ਤਾਰ ਜਿਹੜਾ ਜੁੜੇ ਹੋਏ ਸੀ। ਭਾਵ ਇਹ ਤਸਕਰੀ ਦਾ ਧੰਦਾ ਇੱਕ ਨਹੀਂ, ਕਈ ਸੂਬਿਆਂ ਦੇ ਵਿੱਚ ਜਿਹੜਾ ਉਹ ਚੱਲ ਰਿਹਾ ਸੀ।